ਨਸ਼ੇ ਪੱਤੇ ਦਾ ਕੀ ਹਾਲ ਆ? ਨਸ਼ਾ, ਨਾਲੇ ਸਰਕਾਰ ਕਹਿੰਦੀ ਹੈ ਵੀ ਅਸੀਂ ਨਸ਼ਾ ਜਿਹੜਾ ਹੈਗਾ ਬਹੁਤ ਕੰਟਰੋਲ ਕਰ ਲਿਆ, ਬਹੁਤ ਖਤਮ ਕਰਤਾ।
ਮੈਂ ਹੁਣ ਸਹਿਜ ਮਤ ਨਾਲ ਗੱਲ ਦੱਸਾਂ ਜੀ ਨਸ਼ੇ ਦੀ ਗੱਲ। ਮੇਰੇ ਸਕੇ ਸੰਬੰਧੀ ਹੈ, ਗਵਾਂਢੀ ਹੈ ਮੇਰੇ ਨਾਲ, ਮੇਰੇ ਘਰ ਦੇ ਨਾਲ ਘਰ ਹੈ ਜੀ। ਉਹ ਮੁੰਡਾ ਜੀ, ਉਹਦਾ ਭੋਗ ਪਿਆ ਹੈਗਾ ਪਿਛਲੇ ਸ਼ੁੱਕਰਵਾਰ ਨੂੰ, ਟੀਕਾ ਲਾ ਕੇ ਮਰ ਗਿਆ। ਮੈਂ ਕਿਵੇਂ ਕਹਿੰਦਾ ਨਸ਼ਾ ਹਟ ਗਿਆ? ਟੀਕਾ ਲਾ ਕੇ ਮਰ ਗਿਆ ਜੀ। ਤੀਜੇ ਮੇਰਾ ਗਿਆਨੇ ਤੋਂ ਨਸ਼ਾ ਲੈ ਕੇ ਆਏ, ਉਹ ਮਰ ਗਿਆ। ਉਹ ਨੌਜਵਾਨ ਮੁੰਡਾ ਸੀਗਾ ਤੇਰੇ ਵਰਗਾ ਜੀ, ਮਰ ਗਿਆ ਬਸ। ਮੈਂ ਮੋਬਾਈਲ ਚੋਂ ਕੱਢ ਕੇ ਖਾਣਾ ਤੁਹਾਨੂੰ।
ਚਲੋ ਕੋਈ ਗੱਲ ਨਹੀਂ, ਯਕੀਨ ਆ ਤੁਹਾਡੀ ਗੱਲ ਤੇ। ਸੋ ਇਹ ਪੰਜਾਬ ਦੇ ਸੂਰਤ ਹਾਲ ਨੇ ਪੰਜਾਬ ਦੇ।
ਮੇਰੇ ਪਿੰਡ ਖੰਡ ਵਾਂਗੂ ਵਿਕਦਾ ਜੀ ਜਮਾ, ਖੰਡ ਵਾਂਗੂ ਵਿਕਦਾ ਜਮਾ ਨਸ਼ਾ। ਮੈਂ SHO ਨੂੰ ਕਿਹਾ, ਮੇਰੇ ਪਿੰਡ ਖੰਡ ਵਾਂਗੂ ਵਿਕਦਾ ਬਾਈ।
ਕੀ ਕਹਿੰਦਾ SHO?
ਕੋਈ ਉੱਤਰ ਨਹੀਂ ਦਿੱਤਾ ਉਹਨੇ। ਗਿਆਨੇ ਪਿੰਡ ਤੋਂ ਲੈ ਕੇ ਆਇਆ ਜਮਾ, ਖੰਡ ਵਾਂਗੂ ਵਿਕਦਾ ਜਮਾ। ਮੁੰਡਾ ਮਰ ਗਿਆ ਮੇਰਾ ਨੌਜਵਾਨ, ਘੜੀ ਵਰਗਾ ਤੇ ਵਰਗਾ।
ਚਲੋ, ਪੰਜਾਬ ਦੇ ਹਾਲਾਤਾਂ ਤੇ ਗੱਲ ਕਰੀਏ ਤਾਂ ਚਿੰਤਾਜਨਕ ਨੇ, ਬਹੁਤ ਗੰਭੀਰ ਨੇ। ਇਹ ਉਹ ਲੋਕ ਨੇ ਜਿਹੜੇ ਪਿੰਡਾਂ ਤੋਂ ਆਏ ਨੇ ਤੇ ਪਿੰਡਾਂ ਦੀ ਮਿੱਟੀ 'ਚ ਜੰਮੇ ਪਲੇ ਤੇ ਵੱਡੇ ਹੋਏ ਨੇ। ਜਿਹੜੀਆਂ ਸਰਕਾਰਾਂ ਸਾਡੀਆਂ ਦਾਅਵੇ ਕਰਦੀਆਂ ਨੇ ਕਿ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਤਾ ਜਾਂ ਬਣਾ ਦਿਆਂਗੇ, ਜਾਂ 15 ਅਗਸਤ 2023 ਨੂੰ ਵੱਡੇ ਸਾਰੇ ਮੰਚ ਤੇ ਮੁੱਖ ਮੰਤਰੀ ਸਾਹਿਬ ਐਲਾਨ ਕਰਦੇ ਨੇ ਕਿ ਅਗਲੇ ਸਾਲ 15 ਅਗਸਤ ਨੂੰ ਪੰਜਾਬ ਨਸ਼ਾ ਮੁਕਤ ਹੋ ਜਾਊਗਾ, ਤੇ ਇਸ ਸਾਲ ਜਦੋਂ 15 ਅਗਸਤ 2024 ਨੂੰ 16 ਲੱਖ ਦੇ ਬੁਲਟ ਪ੍ਰੂਫ ਸ਼ੀਸ਼ੇ ਦੇ ਵਿੱਚੋਂ ਮੁੱਖ ਮੰਤਰੀ ਸਾਹਿਬ ਉਹ ਬਿਆਨ ਯਾਦ ਵੀ ਕਰਨਾ ਭੁੱਲ ਜਾਂਦੇ ਨੇ ਕਿ ਪੰਜਾਬ ਨਸ਼ਾ ਮੁਕਤ ਹੋ ਗਿਆ ਜਾਂ ਨਹੀਂ ਹੋਇਆ। ਸੋ ਇਹ ਤਸਵੀਰਾਂ ਨੇ ਗਰਾਊਂਡ ਦੀਆਂ। ਅਸਲ ਦੇ ਵਿੱਚ ਜਿਹੜੀ ਹੈਗੀ ਗਰਾਊਂਡ ਰਿਐਲਿਟੀ ਇਹ ਆ, ਜਿਹੜੇ ਮਸਲਿਆਂ ਨੂੰ ਲੈ ਕੇ ਸਾਡੇ ਪੰਜਾਬ ਦੇ ਲੋਕ, ਸਾਡੇ ਕਿਸਾਨ, ਸਾਡੇ ਬਜ਼ੁਰਗ ਸੂਬੇ ਦੀ ਰਾਜਧਾਨੀ ਦੇ ਵਿੱਚ ਆ ਬੈਠੇ ਨੇ।